ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ ਅਨੰਦਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ। ਮਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ ਅਨੰਦਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ। ਮਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ ਅਨੰਦਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ। ਮਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ।
ਗੁਰਮਤਿ ਸਤ ਸੰਗਤ ਨਾ ਵਿਛੜੈ, ਅਨਦਿਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ, ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ, ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ, ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ, ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ, ਅਨੰਦਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ, ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ, ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ, ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ, ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ, ਅਨੰਦਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ, ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ, ਬਖਸ਼ੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ, ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ। ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ, ਫਿਰਹਿ ਕੋਈ ਨ ਕਸਹੀ ਨਾਲ। ਹਉਮੈ ਵੱਡਾ ਰੋਗ ਹੈ, ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ, ਅਨੰਦਨ ਨਾਮ ਸਮਾਲ। ਸਭਨਾ ਕਰਤਾ ਏਕ ਤੂੰ, ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ, ਬਖਸ਼ੇ ਭਗਤ ਭੰਡਾਰ। ਤੂੰ ਆਪੈ ਸਭ ਕਿਛ ਜਾਣਦਾ, ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ, ਨਦਰੀ ਪਾਇਆ ਜਾਏ। ਅਨਦਿਨ ਹਰ ਹਰ ਉਚਰੈ, ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ, ਨਾਮੇ ਹੀ ਚਿਤ ਲਾਏ। ਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ, ਜਿਸਨੂੰ ਨਦਰ ਕਰੇ।
ਗੁਰ ਬਿਨ ਦਾਤਾ ਕੋਈ ਨਾਹੈ ਬਖਸੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ, ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ, ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ ਅਨੰਦਨ ਨਾਮ ਸਮਾਲ, ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ ਬਖਸੇ ਭਗਤ ਭੰਡਾਰ, ਤੂੰ ਆਪੈ ਸਭ ਕਿਛ ਜਾਣਦਾ ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ, ਅਨਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ। ਮਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ ਬਖਸੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ, ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ, ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ ਅਨੰਦਨ ਨਾਮ ਸਮਾਲ, ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ ਬਖਸੇ ਭਗਤ ਭੰਡਾਰ, ਤੂੰ ਆਪੈ ਸਭ ਕਿਛ ਜਾਣਦਾ ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ, ਅਨਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ। ਮਲਾਰ ਮਹਲਾ ਤੀਜਾ। ਗੁਰਮੁਖ ਕੋਈ ਵਿਰਲਾ ਬੂਝੈ ਜਿਸਨੂੰ ਨਦਰ ਕਰੇ। ਗੁਰ ਬਿਨ ਦਾਤਾ ਕੋਈ ਨਾਹੈ ਬਖਸੈ ਨਦਰ ਕਰੇ। ਗੁਰ ਮਿਲਿਐ ਸਾਥ ਉਪਜੈ ਅਨੰਦਨ ਨਾਮ ਲੇ। ਮੇਰੇ ਮਨ ਹਰ ਅੰਮ੍ਰਿਤ ਨਾਮ ਧਿਆਏ, ਸਤਿਗੁਰ ਪੁਰਖ ਮਿਲੈ ਨਾਉ ਪਾਈਐ, ਹਰ ਨਾਮੇ ਸਦਾ ਸਮਾਇ ਰਹਾਉ। ਮਨਮੁਖ ਸਦਾ ਵਿਛੜੈ ਫਿਰਹਿ ਕੋਈ ਨ ਕਸਹੀ ਨਾਲ, ਹਉਮੈ ਵੱਡਾ ਰੋਗ ਹੈ ਸਿਰ ਮਾਰੈ ਜਮਕਾਲ। ਗੁਰਮਤਿ ਸਤ ਸੰਗਤ ਨਾ ਵਿਛੜੈ ਅਨੰਦਨ ਨਾਮ ਸਮਾਲ, ਸਭਨਾ ਕਰਤਾ ਏਕ ਤੂੰ ਨਿਤ ਕਰ ਦੇਖੈ ਵਿਚਾਰ। ਇਕ ਗੁਰਮੁਖ ਆਪ ਮਿਲਾਇਆ ਬਖਸੇ ਭਗਤ ਭੰਡਾਰ, ਤੂੰ ਆਪੈ ਸਭ ਕਿਛ ਜਾਣਦਾ ਕਿਸ ਆਗੇ ਕਰੀ ਪੁਕਾਰ। ਹਰ ਹਰ ਨਾਮ ਅੰਮ੍ਰਿਤ ਹੈ ਨਦਰੀ ਪਾਇਆ ਜਾਏ, ਅਨਦਿਨ ਹਰ ਹਰ ਉਚਰੈ ਗੁਰ ਕੈ ਸਹਿਜ ਸੁਭਾਏ। ਨਾਨਕ ਨਾਮ ਨਿਧਾਨ ਹੈ ਨਾਮੇ ਹੀ ਚਿਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।